ਹੈਲੋ ਫਰੈਂਡਸ, ਅੱਜ ਮੈਂ ਇਸ ਵੀਡੀਓ ਵਿੱਚ ਦੱਸਣਾ ਚਾਹੁੰਦੀ ਹਾਂ Hearing aid ਲਗਾਉਣ ਤੋਂ ਬਾਅਦ ਬੱਚਿਆਂ ਨਾਲ ਕੀ ਕਰਨਾ ਚਾਹੀਦਾ ਹੈ। Hearing aid, ਕਈ ਲੋਕ ਸੋਚਦੇ ਆ ਕਿ ਆਪਾਂ ਮਸ਼ੀਨਾਂ ਲਗਾ ਦਿੱਤੀਆਂ ਅਤੇ ਮਸ਼ੀਨਾਂ ਲਗਾਉਣ ਤੋਂ ਬਾਅਦ ਮਾਂ-ਬਾਪ ਦਾ ਕੰਮ ਖਤਮ ਹੋ ਗਿਆ ਹੈ, ਪਰ ਇੱਦਾਂ ਨਹੀਂ ਹੁੰਦਾ, ਕਿਉਂਕਿ ਬੱਚੇ ਨੂੰ ਆਵਾਜ਼ਾਂ ਦੀ ਪਹਿਚਾਣ ਹੀ ਨਹੀਂ ਹੁੰਦੀ। ਬੱਚੇ ਨੂੰ ਆਵਾਜ਼ਾਂ ਦੀ ਪਹਿਚਾਣ ਕਰਾਉਣਾ ਬਹੁਤ ਹੀ ਜ਼ਰੂਰੀ ਹੈ। ਪਹਿਲਾਂ ਆਪਾਂ ਬੱਚੇ ਨੂੰ ਅੱਗੇ ਤੋਂ ਆਵਾਜ਼ਾਂ ਦੀ ਪਹਿਚਾਣ ਕਰਵਾਉਣਾ ਸ਼ੁਰੂ ਕਰਵਾਉਂਦੇ ਹਾਂ, ਕਿਉਂਕਿ ਬੱਚਾ ਆਪਣੇ ਨਾਲ ਘੁਲੇ ਮਿਲੇ ਅਤੇ ਥੋੜ੍ਹਾ ਜਿਹਾ ਹੈਪੀ ਹੋ ਕੇ ਕੰਮ ਕਰੇ, ਉਹ ਆਵਾਜ਼ਾਂ ਨੂੰ ਪਛਾਣਨਾ ਸ਼ੁਰੂ ਕਰੇ। ਜਿਵੇਂ ਕਿ ਆਪਾਂ ਬੱਚੇ ਨੂੰ ਆਵਾਜ਼ ਦਿੰਦੇ ਹਾਂ ਪਿੱਛੇ ਤੋਂ, ਪਰ ਬੱਚਾ ਕੋਈ ਵੀ ਰਿਸਪੋਂਸ ਨਹੀਂ ਕਰਦਾ। ਆਪਾਂ ਬੱਚੇ ਨੂੰ ਅੱਗੇ ਤੋਂ ਵੀ ਆਵਾਜ਼ ਦਿੰਦੇ ਹਾਂ ਤਾਂ ਬੱਚਾ ਕੋਈ ਵੀ ਰਿਸਪੋਂਸ ਨਹੀਂ ਕਰਦਾ। Hearing aid ਲਗਾਉਣ ਤੋਂ ਬਾਅਦ ਬੱਚੇ ਨੂੰ ਅੱਗੇ ਤੋਂ ਆਵਾਜ਼ਾਂ ਦੀ ਪਹਿਚਾਣ ਕਰਵਾਉਣਾ ਸ਼ੁਰੂ ਕਰੋ। ਜੋ ਆਵਾਜ਼ ਤੁਸੀਂ ਅੱਗੇ ਤੋਂ ਕਰਵਾਉਂਦੇ ਹੋ, ਉਹੀ ਆਵਾਜ਼ ਸੇਮ ਤੁਸੀਂ ਬੱਚੇ ਨੂੰ ਪਿੱਛੇ ਤੋਂ ਵੀ ਕਰਵਾਓ, ਕਿਉਂਕਿ ਬੱਚਾ ਉਹ ਚੀਜ਼ ਨੂੰ ਪਹਿਚਾਣ ਸਕੇ ਵੀ ਇਹੀ ਆਵਾਜ਼ ਸੇਮ ਅੱਗੇ ਤੋਂ ਆਈ, ਇਹੀ ਆਵਾਜ਼ ਸੇਮ ਮੈਨੂੰ ਪਿੱਛੇ ਤੋਂ ਆਈ, ਤਾਂ ਕਿ ਬੱਚਾ ਉਹਦੇ ਵਿੱਚ ਕੋਈ ਵੀ ਕਨਫਿਊਜ਼ ਨਾ ਹੋਵੇ, ਕਿਉਂਕਿ ਬੱਚੇ ਨੂੰ ਸੁਣਨਾ ਬਹੁਤ ਹੀ ਜ਼ਰੂਰੀ ਹੈ। ਆਪਾਂ ਇਸ ਵਿੱਚ ਕਈ ਤਰ੍ਹਾਂ ਦੀਆਂ ਆਵਾਜ਼ਾਂ ਸੁਣਾ ਸਕਦੇ ਹਾਂ, ਜਿਵੇਂ ਕਿ ਆਪਾਂ ਸਪੀਚ ਵਿੱਚ ਵੀ ਕਰਾ ਸਕਦੇ ਹਾਂ। ਜਿਵੇਂ ਕਿ ਆਪਾਂ ਬੱਚੇ ਨੂੰ ਨਾਮ 'ਤੇ ਰਿਸਪੋਂਸ ਨਹੀਂ ਕਰਦੇ ਹੈਗੇ, ਤਾਂ ਆਪਾਂ ਉਹਨੂੰ ਅੱਗੇ ਤੋਂ ਵੀ ਉਹਦਾ ਇਨਾਮ ਲੈ ਕੇ ਸੁਣਾ ਸਕਦੇ ਹਾਂ, ਟੋਆਏ ਰੱਖ ਕੇ ਕੰਨ 'ਤੇ, ਹੈ ਨਾ। ਉਸ ਤੋਂ ਬਾਅਦ ਵਿੱਚ ਜਦੋਂ ਬੱਚੇ ਨੂੰ ਆਵਾਜ਼ ਆਈ ਤਾਂ ਬੱਚੇ ਨੇ ਉਹ ਟੋਆਏ ਸੇਮ ਪਾ ਦਿੱਤਾ, ਮਤਲਬ ਕਿ ਉਹ ਜਿੱਥੋਂ ਵੀ ਉਹਨੇ ਚੱਕਿਆ ਉੱਥੇ ਟੋਆਏ ਰੱਖ ਦਿੱਤਾ। ਮਤਲਬ ਕਿ ਉਹਦੇ ਕੰਨ 'ਤੇ ਟੋਆਏ ਲਗਾਓ, ਪਿੱਛੇ ਤੋਂ ਆਵਾਜ਼ ਕਰੋ, ਕਲੈਪਿੰਗ ਕਰੋ, ਡੰਡੇ ਦੀ ਆਵਾਜ਼ ਕਰੋ, ਠੀਕ ਹੈ, ਜਾਂ ਫਿਰ ਪੈਰ ਦੀ ਆਵਾਜ਼ ਕਰੋ। ਇੱਦਾਂ ਦੀਆਂ ਬਹੁਤ ਹੀ ਆਵਾਜ਼ਾਂ ਨੇ ਜੋ ਕਿ ਤੁਸੀਂ ਬੱਚੇ ਨੂੰ ਪਹਿਚਾਣ ਕਰਵਾ ਸਕਦੇ ਹੋ। ਜਿੰਨਾ ਟਾਈਮ ਬੱਚਾ ਅੱਗੇ ਤੋਂ ਨਹੀਂ ਕਰਦਾ, ਉਨਾ ਟਾਈਮ ਬੱਚਾ ਪਿੱਛੇ ਤੋਂ ਵੀ ਨਹੀਂ ਕਰਦਾ। ਕਈ ਬੱਚੇ ਇੱਦਾਂ ਦੇ ਵੀ ਹੁੰਦੇ ਨੇ ਸਪੀਚ ਵਾਲੇ, Hearing aid ਵਾਲੇ, ਜਿਵੇਂ ਕਿ ਆਪਾਂ ਬੱਚੇ ਨੂੰ ਅੱਗੇ ਤੋਂ ਕੋਈ ਚੀਜ਼ ਕਰਵਾਉਂਦੇ ਹਾਂ, ਜਿਵੇਂ ਕਿ ਸਪੀਚ ਦੇ ਵਿੱਚ ਹੋ ਗਿਆ ਆ, ਓ, ਈ, ਸਭ ਤੋਂ ਪਹਿਲਾਂ ਬੱਚੇ ਨੂੰ ਆਵਾਜ਼ ਕੱਢਣੀ ਸਿਖਾਈ ਜਾਂਦੀ ਹੈ, ਉੱਦਾਂ ਹੀ ਬੱਚੇ ਨੂੰ ਪਿੱਛੇ ਤੋਂ ਵੀ ਸਿਖਾਇਆ ਜਾਂਦਾ ਹੈ। ਜਿੰਨਾ ਟਾਈਮ ਬੱਚੇ ਨੂੰ ਅੱਗੇ ਤੋਂ ਨਹੀਂ ਪਤਾ ਲੱਗਦਾ, ਉਨਾ ਟਾਈਮ ਬੱਚਾ ਪਿੱਛੇ ਤੋਂ ਵੀ ਨਹੀਂ ਕਰ ਸਕਦਾ। ਕਈ ਬੱਚੇ ਇੱਦਾਂ ਦੇ ਵੀ ਹੁੰਦੇ ਨੇ ਜੋ ਕਿ ਲਿਪ ਰੀਡ ਬਹੁਤ ਹੀ ਜ਼ਿਆਦਾ ਕੈਚ ਕਰਦੇ ਨੇ।
ਜਿਵੇਂ ਕਿ ਆਪਾਂ ਬੱਚੇ ਨੂੰ ਸਪੀਚ ਵਿੱਚ ਫਰੂਟਸ ਹੀ ਲੈ ਲਓ, ਫਰੂਟਸ ਕਰਵਾ ਰਹੇ ਹਾਂ ਆਪਾਂ, ਤਾਂ ਉਸ ਤੋਂ ਬਾਅਦ ਬੱਚਾ ਲਿਪ ਰੀਡ 'ਤੇ ਵੀ ਬਹੁਤ ਜ਼ਿਆਦਾ ਧਿਆਨ ਦਿੰਦਾ ਹੈ। ਫਿਰ ਪਿੱਛੇ ਤੋਂ ਕਰਵਾਉਂਦੇ ਹਾਂ ਤਾਂ ਬੱਚਾ ਕੈਚ ਨਹੀਂ ਕਰ ਪਾਉਂਦਾ। ਇਸ ਕਰਕੇ ਆਪਾਂ ਬੱਚੇ ਨੂੰ ਫੇਸ ਕਵਰ ਕਰਨ ਤੋਂ ਬਾਅਦ ਵੀ ਬੋਲ ਸਕਦੇ ਹਾਂ, ਕਿਉਂਕਿ ਬੱਚਾ ਲਿਪ ਰੀਡ 'ਤੇ ਨਾ ਆਏ। ਜੇ ਬੱਚਾ ਲਿਪ ਰੀਡ 'ਤੇ ਆ ਜਾਂਦਾ ਹੈ ਤਾਂ ਬਹੁਤ ਹੀ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਕਿਉਂਕਿ ਬੱਚਾ ਲਿਪ ਰੀਡ ਬਹੁਤ ਹੀ ਜ਼ਿਆਦਾ ਕੈਚ ਕਰਦਾ ਹੈ। ਇਸ ਲਈ ਬੱਚਿਆਂ ਨੂੰ ਪਿੱਛੇ ਤੋਂ ਕਰਵਾਉਣਾ ਬਹੁਤ ਹੀ ਜ਼ਰੂਰੀ ਹੈ। Thank you.